ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਦੋ ਕੁ ਬੇਨਤੀਆਂ ਕਰਨੀਆਂ ਨੇ। ਪਹਿਲਾਂ ਤਾਂ ਜਿਵੇਂ ਸਾਰੇ ਮੇਰੇ ਤੋਂ ਪਹਿਲਾਂ ਜਿੰਨੇ ਸਤਿਕਾਰਯੋਗ ਬੁਲਾਰੇ ਨੇ, ਸਾਰਿਆਂ ਨੇ ਗੱਲਾਂ ਕੀਤੀਆਂ ਨੇ, ਬੇਨਤੀਆਂ ਕੀਤੀਆਂ ਨੇ ਵੀ ਆਪਾਂ ਇਕੱਠ ਕਰੀਏ ਵਿਸਾਖੀ ਤੇ। ਮੇਰੀ ਵੀ ਇਹੋ ਬੇਨਤੀ ਹੈ ਵੀ ਆਪਣਾ ਜਿਹੜਾ ਇਹ ਏਰੀਆ ਪੈਂਦਾ ਤਲਵੰਡੀ ਸਾਬੋ ਦਾ, ਦਮਦਮਾ ਸਾਹਿਬ ਦਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜੇ ਆਪਾਂ ਦੇਖੀਏ, ਭਾਈ ਅੰਮ੍ਰਿਤਪਾਲ ਸਿੰਘ ਜਦੋਂ ਉਹਨਾਂ ਦੀ ਲੋਕ ਸਭਾ ਦੀ ਚੋਣ ਸੀ, ਤਾਂ ਉਦੋਂ ਅਸੀਂ ਸਾਰੇ ਜਿਹੜੇ ਇੱਥੇ ਆਏ ਆ, ਅਸੀਂ ਖਡੂਰ ਸਾਹਿਬ ਜੋ ਮਾਝੇ ਦਾ ਏਰੀਆ ਹੈ, ਦੁਆਬੇ ਦਾ ਏਰੀਆ, ਉੱਥੇ ਵੀ ਵਿਚਰੇ। ਹਾਲਾਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਮਾਝੇ 'ਚ ਗਏ ਨਹੀਂ, ਕਦੇ ਦੁਆਬੇ 'ਚ ਗਏ ਨਹੀਂ, ਪਰ ਜਦੋਂ ਉੱਥੇ ਆਪਾਂ ਦੇਖਦੇ ਸੀ ਨਾ, ਲੋਕਾਂ ਦੇ ਵਿੱਚ ਇੱਕ ਚੜ੍ਹਦੀ ਕਲਾ ਸੀ। ਪਰ ਇੱਥੇ ਆਪਣੇ ਜਿਵੇਂ ਮੈਂ ਦੇਖੀ ਆ, ਨੌਜਵਾਨ ਜਿੰਨੇ ਵੀ ਨੇ, ਵੀਰ ਭਰਾ ਸਾਰੇ ਸਤਿਕਾਰਯੋਗ ਨੇ, ਪਰ ਜਿਹੜਾ ਚਾਹੇ ਉਹ ਬਾਰਡਰ ਏਰੀਆ ਸੀ, ਉਹ ਆਪਣੇ ਤੋਂ ਪਿਛੜੇ ਨੇ, ਪੈਸੇ ਤੋਂ ਪਿੱਛੇ ਨੇ। ਆਪਣਾ ਇਹ ਚਲੋ ਬਠਿੰਡੇ ਦੇ ਨਾਲ ਲੱਗਦਾ ਏਰੀਆ, ਡਿਵੈਲਪਮੈਂਟ ਹੈ ਇੱਥੇ, ਪਰ ਉਹ ਜਿਹੜਾ ਜਾਹੋ ਜਲਾਲ ਜਨੂਨ ਇੱਕ ਉੱਥੇ ਸੀ ਨਾ, ਉਹ ਇੱਥੇ ਆਪਣੇ ਕਿਉਂ ਘਟ ਜਾਂਦਾ? ਹਾਲਾਂਕਿ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਪ ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਜਿਹੜਾ ਸਾਡਾ ਪਿੰਡ ਹੈ, ਉਹ ਹਾਲਾਂਕਿ ਤਲਵੰਡੀ ਸਾਬੋ ਚ ਨਹੀਂ, ਸਰਦੂਲਗੜ੍ਹ ਹਲਕੇ ਚ ਪੈਂਦਾ ਹੈ। ਪੰਜਾਬ ਦਾ ਅਖੀਰਲਾ ਪਿੰਡ ਹੈ। ਉੱਥੇ ਵੀ ਇਤਿਹਾਸਕ ਗੁਰੂ ਘਰ ਹੈ। ਬਾਬਾ ਵਲੈਤ ਸ਼ਾਹ ਹੋਏ ਨੇ, ਜਿਨ੍ਹਾਂ ਨੇ ਬੜੀ ਜ਼ਿਆਦਾ ਸੇਵਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦੱਖਣ ਨੂੰ ਚੱਲੇ ਸੀ। ਤਾਂ ਬੇਨਤੀ ਹੈ ਵੀ ਆਪਾਂ ਵੀ ਇੱਕ ਚੜ੍ਹਦੀ ਕਲਾ 'ਚ ਰਿਹਾ ਕਰੀਏ। ਜੋ ਆਪਾਂ ਗੁਰੂ ਇੱਥੇ ਭਾਈ ਦਾਨ ਸਿੰਘ ਹੁਰਾਂ ਨੂੰ ਜਦੋਂ ਆਪ ਗੁਰੂ ਮਹਾਰਾਜ ਮਿਲੇ, ਇੱਥੋਂ ਦੇ ਲੋਕਾਂ ਨੇ ਮੁਗਲਾਂ ਦੇ ਨਾਲ ਆਪ ਟਾਕਰਾ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਚਾਉਣ ਦੀ ਖਾਤਰ, ਉਹਨਾਂ ਦੀ ਜੋ ਉਹਨਾਂ ਦੇ ਲਈ ਉਹਨਾਂ ਨੇ ਜੰਗਾਂ ਲੜੀਆਂ। ਇੱਥੋਂ ਦੇ ਜਿਹੜਾ ਇਹ ਪਹਿਲਾਂ ਸਾਬੋ ਕੇ ਇਲਾਕਾ ਆਂਹਦੇ ਸੀ ਇਹ ਸਾਰੇ ਨੂੰ, ਤਾਂ ਬੜੀਆਂ ਵੱਡੀਆਂ ਕੁਰਬਾਨੀਆਂ ਨੇ ਗੁਰੂ ਸਾਹਿਬਾਨਾਂ ਦੇ ਮਗਰ ਇਸ ਹਲਕੇ ਦੀਆਂ। ਤੇ ਬਾਕੀ ਜੇ ਆਪਾਂ ਗੱਲ ਕਰੀਏ ਮੌਜੂਦਾ ਮੌਜੂਦਾ ਜਿਹੜੀ ਸਿਆਸਤ ਹੈ, ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਅੱਗੇ ਹੋਏ, ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਇੱਥੋਂ ਦੀ ਐਮਐਲਏ ਨੂੰ ਜਿਤਾਇਆ, ਪਰ ਐਂਡ ਤੇ ਕੀ ਖੱਟਿਆ ਆਪਾਂ ਸਾਰਿਆਂ ਨੇ? ਦਿੱਲੀ ਦੀ ਅਧੀਨਗੀ ਖੱਟੀ, ਪੈਸਾ, ਰਿਸ਼ਵਤਖੋਰੀ। ਸੰਗਰੂਰ ਦੀ ਐਮਐਲਏ, ਸ਼ਰੇਆਮ ਦੋਸ਼ ਲੱਗ ਰਹੇ ਨੇ ਤੀਹ ਤੀਹ ਲੱਖ ਦੇ ਇਹਨਾਂ ਦੇ ਉੱਪਰ ਵੀ ਇਹਨਾਂ ਨੇ ਟਰੱਕ ਯੂਨੀਅਨ ਵਾਲਾ ਉਹ ਜੋ ਹੈ ਅ, ਮਨਜੀਤ ਸਿੰਘ ਕਾਕਾ, ਤੀਹ ਲੱਖ ਲੈ ਕੇ ਫਿਰ ਸੱਠ ਲੱਖ ਵਾਲੇ ਨੂੰ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਦਿੱਤੀ। ਤੇ ਪੈਸਾ ਜਾਂਦਾ ਕਿਹਦੇ ਕੋਲ ਹੈ? ਇਹ ਪੈਸਾ ਦਿੱਲੀ ਜਾਂਦਾ ਹੈ। ਪੈਸਾ ਕਿਹਦਾ ਹੈ? ਪੈਸਾ ਆਪਣਾ ਸਾਰਾ। ਨਸ਼ੇ ਜਿਹੜਾ ਜਿਹੜੀਆਂ ਰਿਪੋਰਟਾਂ ਆਈਆਂ ਨੇ, ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ।
ਇਸ ਸਮੇਂ ਜੇ ਕੋਈ ਵਪਾਰੀ ਹੈ, ਕੋਈ ਕਿਸਾਨ ਹੈ, ਜੇ ਕਿਸੇ ਦਾ ਪੁੱਤਰ ਨਸ਼ਾ ਕਰਦਾ ਹੈ, ਤਾਂ ਦੁਖੀ ਤਾਂ ਸਾਰੇ ਨੇ ਉਹਦੇ ਵਿੱਚ। ਘਰ ਦੇ ਭਾਂਡੇ ਤਾਂ ਹਰੇਕ ਦੇ ਵਿਕਦੇ ਨੇ, ਚੋਰੀਆਂ ਹਰੇਕ ਦੇ ਘਰੋਂ ਹੁੰਦੀਆਂ ਨੇ। ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਸੇ ਚੀਜ਼ ਨੂੰ ਠੱਲ ਪਾਈ ਵੀ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗੋ। ਇੱਕ ਸਮਾਜਿਕ ਲਹਿਰ ਚਲਾ ਦਿੱਤੀ ਭਾਈ ਅੰਮ੍ਰਿਤਪਾਲ ਸਿੰਘ ਨੇ। ਜੋ ਬੂਟਾ ਬਾਈ ਦੀਪ ਸਿੱਧੂ ਨੇ ਲਾਇਆ ਸੀ ਵਾਰਿਸ ਪੰਜਾਬ ਦੇ ਪਾਰਟੀ ਦਾ, ਉਹ ਹੁਣ ਪੁੰਗਰ ਕੇ ਇੱਕ ਬੜਾ ਵੱਡਾ ਰੁੱਖ ਲੱਗ ਚੁੱਕਿਆ ਹੈ। ਹੁਣ ਇਹਨੂੰ ਫਲ ਲੱਗਣੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਆਪਾਂ ਜਦੋਂ ਵੀ, ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਵੀ ਆਪਾਂ ਜਦੋਂ ਗੱਲ ਕਰੀਏ, ਚੜ੍ਹਦੀ ਕਲਾ ਵਾਲੀ ਗੱਲ ਕਰਿਆ ਕਰੀਏ, ਚਿਹਰੇ ਤੇ ਨੂਰ ਹੋਵੇ, ਪਤਾ ਲੱਗੇ ਵੀ ਆਪਾਂ ਇੱਕ ਬੜੇ ਵੱਡੇ ਇਤਿਹਾਸਕ ਖਿੱਤੇ ਨੂੰ ਬਿਲੋਂਗ ਕਰਦੇ ਹਾਂ ਆਪਾਂ। ਬਾਕੀ ਇਹ ਪਾਰਟੀ, ਜਿਵੇਂ ਕਿ ਗੋਸਲ ਸਾਹਿਬ ਨੇ ਗੱਲ ਕੀਤੀ, ਬਾਈ ਮਨਦੀਪ ਸਿੰਘ ਸਿੱਧੂ ਹੋਰਾਂ ਨੇ ਗੱਲ ਕੀਤੀ ਵੀ ਆਪਣੀ ਜਿਹੜੀ ਬੜੀ ਵੱਡੀ ਇਹ ਪਾਰਟੀ ਦੀ ਕਾਨਫਰੰਸ ਹੋਣ ਜਾ ਰਹੀ ਹੈ, ਵਿਸਾਖੀ ਕਾਨਫਰੰਸ, ਆਪਣਾ ਦਫ਼ਤਰ ਵੀ ਖੁੱਲਣ ਜਾ ਰਿਹਾ ਇੱਥੇ। ਆਪਾਂ ਵੱਧ ਤੋਂ ਵੱਧ ਉੱਥੇ ਚੜ੍ਹ ਕੇ ਕਾਨਫਰੰਸ 'ਚ ਪਹੁੰਚੀਏ, ਕਿਉਂਕਿ ਆਪਣਾ ਕਿਉਂਕਿ ਕਾਨਫਰੰਸ ਤੋਂ ਠੀਕ ਦਸ ਦਿਨ ਬਾਅਦ ਚੌਵੀ ਅਪ੍ਰੈਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਵੀ ਸਮਾਪਤ ਹੋਣ ਜਾ ਰਹੀ ਹੈ। ਇੱਕ ਪੋਲੀਟੀਕਲ ਪਾਰਟੀ ਵਜੋਂ ਆਪਾਂ ਪੰਜਾਬ 'ਚ ਵਿਚਰਨਾ ਹੈ। ਜਿਹੜਾ ਪੰਜਾਬ ਦਾ ਰਾਜ ਆ, ਉਹ ਪੰਜਾਬੀਆਂ ਕੋਲ ਲੈ ਕੇ ਆਉਣਾ ਹੈ, ਬਾਹਰੋਂ ਨਹੀਂ ਕੰਟਰੋਲ ਹੋਣ ਦੇਣਾ। ਕੋਈ ਬਾਹਰੋਂ ਕੋਈ ਮਰਜ਼ੀ ਆ ਜਾਂਦਾ ਹੈ ਦਿੱਲੀ ਤੋਂ, ਇਹਨੂੰ ਲਾ ਦਿਓ, ਆਹ ਲਾ ਦਿਓ, ਆਪਣੇ ਚੀਫ ਸਕੱਤਰ, ਹੋਰ ਜਿਹੜੇ ਅਫਸਰ ਨੇ ਬਾਹਰੋਂ ਆਈ ਜਾਂਦੇ ਨੇ। ਪੰਜਾਬ ਦਾ ਬੰਦਾ, ਇੱਥੇ ਰਿਫਾਈਨਰੀ ਲੱਗੀ ਹੈ ਆਪਣੇ ਬੜੇ, ਇੱਥੇ ਕਿੰਨੇ ਕੁ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ? ਸਾਰੇ ਤਾਂ ਬਾਹਰੋਂ ਆਏ ਨੇ ਜਿਹੜੇ ਰਾਮੇ ਪਿੰਡ ਰ- ਉੱਥੇ ਜਿਹੜੀ ਰਿਫਾਈਨਰੀ ਹੈ। ਤੇ ਪੰਜਾਬ ਦੇ ਬੰਦੇ ਨੂੰ ਪੰਜਾਬ 'ਚ ਨੌਕਰੀ ਮਿਲੇ, ਪੰਜਾਬੀ ਲਾਗੂ ਹੋਵੇ, ਸਾਡਾ ਰਾਜ ਹੋਵੇ, ਸਾਡੇ ਤੇ ਕੋਈ ਪਹਿਲਾਂ ਤੁਰਕ ਹੁੰਦੇ ਸੀ, ਅਫਗਾਨ ਸੀ, ਹੁਣ ਭਈਆਵਾਦ ਵੱਧ ਚੁੱਕਾ। ਇਸ ਚੀਜ਼ ਨੂੰ ਠੱਲ ਪਾਈਏ ਆਪਾਂ ਤੇ ਆਪਦੇ ਲੋਕਾਂ ਦਾ ਵਸੇਬਾ ਕਰੀਏ, ਸਾਡੇ ਨੌਜਵਾਨ ਇੱਥੋਂ ਬਾਹਰ ਨਾ ਜਾਣ। ਇੱਕੋ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਪੰਜਾਹ ਹਜ਼ਾਰ ਦਾ ਇਕੱਠ ਆਪਾਂ ਘੱਟੋ ਘੱਟ ਵਿਸਾਖੀ ਕਾਨਫਰੰਸ ਤੇ ਕਰਨਾ ਹੈ ਤੇ ਤੁਸੀਂ ਸਾਰਿਆਂ ਨੇ ਕਰਨਾ ਹੈ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।